ਜਿਹੜਾ ਵੀ ਐਮਐਲਏ ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ, ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸਿਊਸਤ ਜੋ ਵੀ ਆ, ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ ਐਮਪੀ ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ, ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇਹਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ। ਇਹ ਹੰਕਾਰ ਦੀ ਸਿਖਰ ਆ, ਤਾਨਾਸ਼ਾਹੀ, ਇਹ ਮਾੜੀ ਗੱਲ ਆ। ਲਖਪਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਸੀ ਦਸਤਾਰਾਂ ਦੇ ਬਾਰੇ, ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਓ। ਉਹ ਮੰਦਭਾਗੀ ਗੱਲ ਆ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ। ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ, ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਦਸਤਾਰਾਂ ਗੁਰੂ ਦੀ ਸ਼ਾਨ ਆ, ਇਹਨਾਂ ਨੂੰ ਰੋਲਿਆ ਨਾ ਜਾਵੇ।
ਸੋ ਸਿੰਘ ਸਾਹਿਬ, ਤਰੁਣਪ੍ਰੀਤ ਸਿੰਘ ਸੋਹਣ ਨੂੰ ਤੁਸੀਂ ਕਿਹਾ ਸੀਗਾ ਕਿ ਉਹ ਆਪਣਾ ਸਪਸ਼ਟੀਕਰਨ ਦੇਣ, ਫਿਲਹਾਲ
ਜਿਹੜਾ ਵੀ ਐਮਐਲਏ ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ, ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸੀ ਉਸ ਤੇ ਜੋ ਵੀ ਆ, ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ ਐਮਪੀ ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇਹਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ। ਇਹ ਹੰਕਾਰ ਦੀ ਸਿਖਰ ਆ, ਤਾਨਾਸ਼ਾਹੀ, ਇਹ ਮਾੜੀ ਗੱਲ ਆ। ਲਖਪਤ ਰਾਏ ਤੇ ਜਸਪਤ ਰਾਏ ਨੇ ਵੀ ਕਿਹਾ ਸੀ ਦਸਤਾਰਾਂ ਦੇ ਬਾਰੇ, ਤੇ ਅੱਜ ਤੱਕ ਇਤਿਹਾਸ ਦੇ ਵਿੱਚ ਉਹਨਾਂ ਦੇ ਬਾਰੇ ਪੜ੍ਹ ਲਿਓ। ਉਹ ਮੰਦਭਾਗੀ ਗੱਲ ਆ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਸਮੁੱਚੇ ਪੰਥ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ। ਬਾਕੀ ਜਦੋਂ ਵੀ ਇਹੋ ਜਿਹਾ ਕੋਈ ਇਲੈਕਸ਼ਨ ਦਾ ਮਾਹੌਲ ਹੁੰਦਾ, ਉਦੋਂ ਸਾਰਿਆਂ ਨੂੰ ਇਹ ਚੇਤਾ ਰੱਖਣਾ ਚਾਹੀਦਾ ਵੀ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਦਸਤਾਰਾਂ ਗੁਰੂ ਦੀ ਸ਼ਾਨ ਆ, ਇਹਨਾਂ ਨੂੰ ਰੋਲਿਆ ਨਾ ਜਾਵੇ।
ਸੋ ਸਿੰਘ ਸਾਹਿਬ, ਤਰਨਪ੍ਰੀਤ ਸਿੰਘ ਸੋਹਣ ਨੂੰ ਤੁਸੀਂ ਕਿਹਾ ਸੀਗਾ ਕਿ ਉਹ ਆਪਣਾ ਸਪਸ਼ਟੀਕਰਨ ਦੇਣ, ਫਿਲਹਾਲ।